ਸੰਗਤ ਜੀ, ਇਹ ਜਿਹੜਾ ਤੁਸੀਂ ਗੁਰੂ ਘਰ ਦੇਖ ਰਹੇ ਆ, ਇਹ ਗੁਰੂ ਕੀ ਢਾਬ ਵਿਖੇ ਸਥਿਤ ਹੈ, ਜਿਹੜਾ ਕਿ ਜੈਤੋ ਤੋਂ ਕੋਟਕਪੂਰਾ ਰੋਡ ਤੇ ਸਥਿਤ ਹੈ। ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੋਣ ਕਰਕੇ ਇਸ ਅਸਥਾਨ ਦੀ ਬਹੁਤ ਜ਼ਿਆਦਾ ਮਹੱਤਤਾ ਹੈ। ਬੇ ਔਲਾਦ ਜੋੜਿਆਂ ਨੂੰ ਇੱਥੇ ਸੰਤਾਨ ਪ੍ਰਾਪਤ ਹੁੰਦੀ ਹੈ ਤੇ ਮੁਕਤੀ ਪ੍ਰਾਪਤ ਹੁੰਦੀ ਹੈ, ਕਿਉਂਕਿ ਇੱਥੇ ਸਰੀਂਹ ਦੇ ਦਰਖਤ ਦੇ ਵਿੱਚ ਇੱਕ ਮੁਸਲਮਾਨ ਰਹਿੰਦਾ ਸੀਗਾ, ਜਿਹੜਾ ਇਹਦਾ ਨਾਂ ਸੀ ਹੁਸੈਨ ਖਾਨ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਆ ਕੇ ਬੈਠੇ ਤਾਂ ਉਸ ਨੇ ਨਮਸਕਾਰ ਕੀਤੀ ਗੁਰੂ ਸਾਹਿਬ ਨੂੰ, ਤੇ ਗੁਰੂ ਸਾਹਿਬ ਨੇ ਉਹਦੇ ਨਾਮ ਤੋਂ ਪਛਾਣ ਕੇ ਉਹਨੂੰ ਕਿਹਾ ਵੀ ਠੀਕ ਆ ਹੁਸੈਨ ਖਾਨ। ਤੇ ਸਾਰੇ ਹੈਰਾਨ ਹੋ ਗਏ, ਉਹ ਖੁਦ ਵੀ ਹੈਰਾਨ ਹੋ ਗਿਆ, ਕਹਿੰਦਾ ਗੁਰੂ ਜੀ ਤੁਸੀਂ ਮੈਨੂੰ ਪਛਾਣ ਲਿਆ, ਕਿਉਂਕਿ ਉਹ ਛੇਵੇਂ ਜਾਮੇ ਦੇ ਵਿੱਚ ਉਹ ਤੋਂ ਕੋਈ ਗਲਤੀ ਹੋਈ ਸੀਗੀ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਉਹਦਾ ਇੱਥੇ ਆ ਕੇ ਉਹਦੀ ਮੁਕਤੀ ਕੀਤੀ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਇੱਥੋਂ ਮੁਕਤਸਰ, 18 ਰੋਗ ਇੱਥੇ ਦੂਰ ਹੁੰਦਾ, ਅੱਠ ਚੁੰਡਾ ਸਰੋਵਰ ਹੋਣ ਕਰਕੇ ਹਰ ਇੱਕ ਪੁੰਨਿਆ ਤੇ ਇੱਥੇ ਮੇਲਾ ਲੱਗਦਾ ਹੈ। ਪੁੰਨਿਆ ਤੇ ਇੱਥੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਜਿਹੜੇ ਵੀ ਬੇ ਔਲਾਦ ਜੋੜੇ ਹੈ, ਉਹਨਾਂ ਨੂੰ ਇੱਥੋਂ ਸੰਤਾਨ ਪ੍ਰਾਪਤ ਹੁੰਦੀ ਆ। ਬਹੁਤ ਜ਼ਿਆਦਾ ਮਹਾਨਤਾ ਇਸ ਅਸਥਾਨ ਦੀ। 2, 3, 4 ਅੱਸੂ ਦਾ ਇੱਥੇ ਸਾਲਾਨਾ ਮੇਲਾ ਲੱਗਦਾ, ਜੋੜ ਮੇਲਾ ਲੱਗਦਾ, ਬਹੁਤ ਸਿੱਖ ਸੰਗਤ ਆਉਂਦੀ ਹੈ ਦੂਰੋਂ ਦੂਰੋਂ। ਤੇ ਹੁਣ ਵੀ ਆਪਾਂ ਅਪੀਲ ਕਰਦੇ ਹਾਂ ਦੋਸਤੋ ਕਿ ਕੱਲ੍ਹ ਤੋਂ ਮੇਲਾ ਸ਼ੁਰੂ ਆ, ਅੱਜ ਨਗਰ ਕੀਰਤਨ ਸ਼ੁਰੂ ਹੋਇਆ। ਇਹ ਦੇਖੋ ਤੁਹਾਡੇ ਸਾਹਮਣੇ, ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੀ ਦੇ ਵਿੱਚ ਨਗਰ ਕੀਰਤਨ ਦਿਖਾਉਣ ਲੱਗੇ ਆ। ਤੇ ਇਹ ਦੋ ਤਿੰਨ ਆਸ-ਪਾਸ ਦੇ ਪਿੰਡਾਂ ਦੇ ਵਿੱਚ, ਤਿੰਨ ਚਾਰ ਪਿੰਡਾਂ ਦੇ ਵਿੱਚ ਹੁੰਦਾ ਹੋਇਆ ਸ਼ਾਮ ਨੂੰ ਫੇਰ ਤੋਂ ਇੱਥੇ ਬਿਰਾਜਮਾਨ ਹੋਣਾ ਗੁਰੂ ਘਰ। ਤੇ ਉਸ ਤੋਂ ਬਾਅਦ ਕੱਲ੍ਹ ਤੋਂ ਮੇਲਾ ਸ਼ੁਰੂ ਹੈ। ਤੇ ਸਾਰੀ ਸਿੱਖ ਸੰਗਤ ਨੂੰ ਇਹ ਵੀਡੀਓ ਪਾਉਣ ਦਾ ਮਕਸਦ ਇਹੀ ਹੈ, ਅਪੀਲ ਹੈ ਕਿ ਕੱਲ੍ਹ ਤੋਂ ਮੇਲਾ ਸ਼ੁਰੂ ਆ, 2-3 ਦਿਨ ਮੇਲਾ ਲੱਗਣਾ ਹੈ। ਸਾਰੀ ਸੰਗਤ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ। ਤੇ ਹੁਣ ਤੁਸੀਂ ਸਾਰੇ ਨਗਰ ਕੀਰਤਨ ਦੇਖੋ ਜਿਹੜਾ ਇਹ।
ਆਪਣੀ ਕੁੱਲ ਦਾ ਨਾਂ ਰੁਸ਼ਨਾ ਜਾਵੇ। ਮੋਰੇ ਵਾਲੀਆ ਉਸ ਚੰਨ ਚੁੰਮੇ, ਓਏ ਭਿੰਡਰਾਂ ਵਾਲਾ ਜੇ ਮੁੜ ਕੇ ਆ ਜਾਵੇ। ਸੂਰਬੀਰ ਸਿਰਾਂ ਤੱਕਰ ਗੱਜ ਜਾਵੇ। ਇੱਕ ਫਤਿਹ ਸਾਹਿਬ ਦੀ ਓਏ ਤੋੜ ਹੈ ਕੱਚ। ਮੋਰੇ ਵਾਲੀਆ ਤੇ ਗਿਆ।
ਗਏ ਨੇ ਮਸਕਤਾਂ ਕਾਲੇ ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਨਾਨਕ ਤੇ ਮੁਖ ਓਜਲੇ, ਨਾਨਕ ਤੇ ਮੁਖ ਓਜਲੇ, ਨਾਨਕ ਤੇ ਮੁਖ ਕਾਲੇ ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਜਪਿਆ। ਗਏ ਨੇ ਮਸਕਤਾਂ ਕਾਲੇ ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਹੋਰ ਫੌਜੀਆ?
ਜਪੋ ਸਤਿਨਾਮ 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 ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਿਨਾਮ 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 ਜੀ।
ਘਰੇ ਮੈਂ ਜਾਣਾ।
ਜਪੋ ਸਤਿਨਾਮ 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 ਜੀ। ਜਪੋ ਸਤਿਨਾਮ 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 ਜੀ।